ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਵਿਦੇਸ਼ਾਂ ਦੇ ਵਿੱਚ ਭਾਰਤੀਆਂ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਹੋ ਰਿਹਾ। ਸਿਰਫ ਭਾਰਤੀਆਂ ਦੇ ਖਿਲਾਫ ਨਹੀਂ ਬਲਕਿ ਇਮੀਗ੍ਰਾਂਟਸ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਹੋ ਰਿਹਾ ਹੈ। ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਬ੍ਰਿਟੇਨ ਅਤੇ ਯੂਰਪ ਦੇ ਹੋਰ ਦੇਸ਼ਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਵੱਡੇ ਪੱਧਰ ਦੇ ਉੱਪਰ ਰੋਸ ਪ੍ਰਦਰਸ਼ਨ ਨੇ ਜਿਹੜੇ ਹੋ ਰਹੇ ਨੇ ਅਤੇ ਸ਼ਾਇਦ ਇਸ ਸੂਚੀ ਦੇ ਵਿੱਚ ਹੋਰ ਦੇਸ਼ਾਂ ਦਾ ਨਾਮ ਵੀ ਜੁੜ ਜਾਵੇ। ਇਹਨਾਂ ਰੋਸ ਮੁਜ਼ਾਹਰਿਆਂ ਦੇ ਵਿੱਚ ਹਿੱਸਾ ਲੈ ਰਹੇ ਲੋਕਾਂ ਦੀ ਮੰਗ ਹੈ ਕਿ ਪ੍ਰਵਾਸ ਅਤੇ ਪ੍ਰਵਾਸੀਆਂ ਨੂੰ ਰੋਕਿਆ ਜਾਵੇ। ਇਹ ਉਹੀ ਦੇਸ਼ ਨੇ ਜਿਨ੍ਹਾਂ ਨੇ ਪਿਛਲੇ ਕੁਝ ਦਹਾਕਿਆਂ ਦੇ ਵਿੱਚ ਮੁੱਖ ਤੌਰ ਉੱਤੇ ਪ੍ਰਵਾਸੀਆਂ ਦੇ ਲਈ ਉਦਾਰਵਾਦੀ ਨੀਤੀਆਂ ਅਪਣਾਈਆਂ ਅਤੇ ਵੱਡੀ ਗਿਣਤੀ ਦੇ ਵਿੱਚ ਦੂਜੇ ਦੇਸ਼ਾਂ ਦੇ ਲੋਕਾਂ ਨੂੰ ਆਪਣੇ ਦੇਸ਼ ਦੀ ਨਾਗਰਿਕਤਾ ਦਿੱਤੀ। ਇਹੀ ਨਹੀਂ, ਸਿਰਫ ਇਹਨਾਂ ਦੇਸ਼ਾਂ ਦੀਆਂ ਸਰਕਾਰਾਂ ਦੇ ਵੱਲੋਂ ਸਭ ਕੁਝ ਦਿੱਤਾ ਗਿਆ ਹੈ। ਪ੍ਰਵਾਸੀਆਂ ਨੇ ਵੀ ਇਹਨਾਂ ਵਿਕਸਿਤ ਦੇਸ਼ਾਂ ਦੇ ਅਰਥਚਾਰੇ ਦੀ ਮਜ਼ਬੂਤੀ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਇਹਨਾਂ ਦੇਸ਼ਾਂ ਦੇ ਵਿੱਚ ਅਜਿਹੇ ਲੋਕ ਵੀ ਹਨ ਜੋ ਪ੍ਰਵਾਸੀਆਂ ਦੀ ਹਮਾਇਤ ਵਿੱਚ ਵੀ ਨੇ, ਪਰ ਹੁਣ ਦੁਨੀਆ ਦੇ ਇਹਨਾਂ ਵੱਡੇ ਅਤੇ ਵਿਕਸਿਤ ਦੇਸ਼ਾਂ ਦੇ ਵਿੱਚ ਪ੍ਰਵਾਸੀਆਂ ਖਿਲਾਫ ਆਵਾਜ਼ ਬੁਲੰਦ ਹੋਣ ਲੱਗੀ ਹੈ। ਇਸ ਰਿਪੋਰਟ ਵਿੱਚ ਅਸੀਂ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਪ੍ਰਵਾਸੀਆਂ ਖਿਲਾਫ ਹੁੰਦੇ ਮੁਜ਼ਾਹਰਿਆਂ ਤੇ ਉਹ ਤਾਰ ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਇਹਨਾਂ ਦੇ ਆਪਸ 'ਚ ਜੁੜੇ ਹੋਏ ਨੇ। ਪਹਿਲਾਂ ਸੰਖੇਪ ਦੇ ਵਿੱਚ ਜਾਣਦੇ ਹਾਂ ਕਿ ਰੋਸ ਪ੍ਰਦਰਸ਼ਨ ਦਾ ਸਰੂਪ ਕਿਹੜੇ ਦੇਸ਼ ਦੇ ਵਿੱਚ ਕਿਹੋ ਜਿਹਾ ਰਿਹਾ, ਕਿਹੜੇ ਦੇਸ਼ਾਂ ਦੇ ਵਿੱਚ ਵੱਡੇ ਮੁਜ਼ਾਹਰੇ ਹੋਏ। 31 ਅਗਸਤ ਨੂੰ ਆਸਟ੍ਰੇਲੀਆ ਦੇ ਦੇਸ਼ ਭਰ ਦੇ ਵਿੱਚ ਪ੍ਰਵਾਸ ਵਿਰੋਧੀ ਰੈਲੀਆਂ ਦੇ ਦੌਰਾਨ ਲੋਕ ਸੜਕਾਂ ਤੇ ਉਤਰੇ। ਮਾਰਚ ਫਾਰ ਆਸਟ੍ਰੇਲੀਆ ਨਾਮ ਹੇਠ ਸਿਡਨੀ, ਮੈਲਬਰਨ ਅਤੇ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਹੋਈਆਂ ਰੈਲੀਆਂ ਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਆਸਟ੍ਰੇਲੀਆ ਦੇ ਝੰਡੇ ਅਤੇ ਹੱਥਾਂ ਦੇ ਵਿੱਚ ਪ੍ਰਵਾਸ ਵਿਰੋਧੀ ਬੈਨਰ ਫੜੇ ਹੋਏ ਸਨ। ਹਾਲਾਂਕਿ ਆਸਟ੍ਰੇਲੀਆ ਦੀ ਸਰਕਾਰ ਨੇ ਇਹਨਾਂ ਮੁਜ਼ਾਹਰਿਆਂ ਦੀ ਇਹ ਕਹਿ ਕੇ ਨਿੰਦਾ ਕੀਤੀ ਕਿ ਇਹ ਮੁਜ਼ਾਹਰਾਕਾਰੀ ਨਫ਼ਰਤ ਫੈਲਾਉਣਾ ਚਾਹੁੰਦੇ ਨੇ ਅਤੇ ਇਹਨਾਂ ਦੇ ਨਿਓ ਨਾਜ਼ੀ ਗਰੁੱਪਾਂ ਨਾਲ ਸੰਬੰਧ ਨੇ। ਜੂਨ 2025 ਦੇ ਵਿੱਚ ਨਿਊਜ਼ੀਲੈਂਡ ਵਿੱਚ ਵੀ ਅਜਿਹੇ ਮੁਜ਼ਾਹਰੇ ਹੋਏ। ਨਿਊਜ਼ੀਲੈਂਡ ਦੇ ਵਿੱਚ ਕੱਟੜਪੰਥੀ ਧਾਰਮਿਕ ਆਗੂ ਬ੍ਰਾਇਨ ਤਮਾਕੀ ਦੀ ਅਗਵਾਈ ਦੇ ਵਿੱਚ ਪ੍ਰਵਾਸੀਆਂ ਖਿਲਾਫ ਇੱਕ ਵਿਰੋਧ ਪ੍ਰਦਰਸ਼ਨ ਵਿੱਚ ਹਿੰਦੂ ਧਰਮ ਅਤੇ ਬੁੱਧ ਧਰਮ ਸਮੇਤ ਕਈ ਧਰਮਾਂ ਦੇ ਝੰਡੇ ਸਾੜੇ ਗਏ। ਹਾਕਾ ਕਰਦੇ ਹੋਏ ਪ੍ਰਦਰਸ਼ਨਕਾਰੀਆਂ ਨੇ ਪ੍ਰਵਾਸੀ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਇਆ। ਨਿਊਜ਼ੀਲੈਂਡ ਦੇ ਨੇਤਾਵਾਂ ਨੇ ਹਮਲੇ ਦੀ ਨਿੰਦਾ ਕੀਤੀ। 13 ਸਤੰਬਰ ਨੂੰ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਬਲੂਰ ਸਟਰੀਟ ਡਬਲਿਊ ਅਤੇ ਕ੍ਰਿਸਟੀ ਸਟਰੀਟ ਦੇ ਕੋਨੇ ਦੇ ਵਿੱਚ ਪਾਰਕ ਵਿੱਚ ਭੀੜ ਇਕੱਠੀ ਹੋਈ, ਜਿਸ ਨੂੰ ਕੈਨੇਡਾ ਫਸਟ ਪ੍ਰਾਇਓਰਟੀ ਰੈਲੀ ਕਿਹਾ ਜਾਂਦਾ ਹੈ। ਇੱਕ ਇੰਸਟਾਗ੍ਰਾਮ ਪੋਸਟ ਵਿੱਚ ਇਸ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਉਹ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਨੂੰ ਰੋਕਣ ਦੀ ਮੰਗ ਕਰ ਰਹੇ ਨੇ। ਪ੍ਰਵਾਸੀ ਭਾਈਚਾਰਿਆਂ ਲਈ ਸਮਰਥਨ ਦਿਖਾਉਣ ਦੇ ਉਦੇਸ਼ ਨਾਲ ਖੇਤਰ ਵਿੱਚ ਇੱਕ ਜਵਾਬੀ ਵਿਰੋਧ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਇਹ ਅੰਦਾਜ਼ਾ ਲਗਾਇਆ ਗਿਆ ਹੈ ਕਿ ਉਸ ਵੇਲੇ ਹਜ਼ਾਰਾਂ ਲੋਕ ਪਾਰਕ ਦੇ ਵਿੱਚ ਸਨ। ਇਸ ਕਰਕੇ ਉਸ ਸਮੇਂ ਤਣਾਅ ਦੇ ਹਾਲਾਤ ਵੀ ਬਣੇ। ਅਮਰੀਕਾ ਵਿੱਚ ਤਾਂ ਸਮੇਂ-ਸਮੇਂ ਉੱਤੇ ਪ੍ਰਵਾਸੀਆਂ ਨੂੰ ਦੇਸ਼ ਤੋਂ ਬਾਹਰ ਕੱਢੇ ਜਾਣ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਹੁੰਦੇ ਰਹਿੰਦੇ ਨੇ। ਰਾਸ਼ਟਰਪਤੀ ਟਰੰਪ ਤਾਂ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਕਾਫੀ ਖੁੱਲ੍ਹ ਕੇ ਬੋਲਦੇ ਵੀ ਨੇ। ਲੰਡਨ ਵਿੱਚ 13 ਸਤੰਬਰ ਨੂੰ ਪ੍ਰਵਾਸੀਆਂ ਖਿਲਾਫ ਹੋਏ ਮੁਜ਼ਾਹਰਿਆਂ ਨੇ ਤਾਂ ਸਾਰਿਆਂ ਨੂੰ ਹੈਰਾਨ ਹੀ ਕਰ ਦਿੱਤਾ।
ਇਸ ਨੂੰ ਯੂਕੇ ਦਾ ਸਭ ਤੋਂ ਵੱਡਾ ਪ੍ਰਵਾਸੀਆਂ ਖਿਲਾਫ ਮੁਜ਼ਾਹਰਾ ਕਰਾਰ ਦਿੱਤਾ ਗਿਆ। ਸੱਜੇ ਪੱਖੀ ਕਾਰਕੁਨ ਟੌਮੀ ਰੌਬਿਨਸਨ ਦੇ ਵੱਲੋਂ ਪ੍ਰਬੰਧਿਤ ਯੂਨਾਈਟਿਡ ਦਾ ਕਿੰਗਡਮ ਮਾਰਚ ਦੇ ਲਈ 1,10,000 ਤੋਂ ਵੱਧ ਲੋਕ ਕੇਂਦਰੀ ਲੰਡਨ ਦੇ ਵਿੱਚ ਇਕੱਠੇ ਹੋਏ। ਦੁਨੀਆ ਦੇ ਵੱਡੇ ਮੁਲਕਾਂ ਦੇ ਵਿੱਚ ਇੱਕੋ ਮੁੱਦੇ ਉੱਤੇ ਇੰਨੇ ਵੱਡੇ ਪੱਧਰ ਤੇ ਰੋਸ ਮੁਜ਼ਾਹਰੇ ਹੋ ਰਹੇ ਨੇ। ਇਸ ਵਿੱਚ ਕੁਝ ਗੱਲਾਂ ਸਾਂਝੀਆਂ ਨੇ ਜੋ ਇਸ ਪੂਰੇ ਮਸਲੇ ਨੂੰ ਹੋਰ ਦਿਲਚਸਪ ਵੀ ਬਣਾਉਂਦੀਆਂ ਨੇ। ਪ੍ਰਵਾਸੀਆਂ ਨੂੰ ਆਰਥਿਕ ਦਿੱਕਤਾਂ ਤੇ ਨੌਕਰੀਆਂ ਦੀ ਘਾਟ ਦਾ ਕਾਰਨ ਦੱਸਿਆ ਗਿਆ। ਪ੍ਰਵਾਸੀ ਵਿਰੋਧੀ ਇਕੱਠੇ ਹੋਣ ਪਿੱਛੇ ਅਸਥਿਰਤਾ ਨੂੰ ਸਭ ਤੋਂ ਮੁੱਖ ਆਧਾਰ ਬਣਾਇਆ ਗਿਆ। ਜਦੋਂ ਮੰਦੀ ਦਾ ਦੌਰ ਚੱਲਦਾ ਤਾਂ ਬੇਰੁਜ਼ਗਾਰੀ, ਘਰਾਂ ਦੀ ਘਾਟ ਅਤੇ ਪ੍ਰਵਾਸੀਆਂ ਨੂੰ ਜ਼ਿੰਮੇਵਾਰ ਮੰਨਿਆ ਜਾਂਦਾ ਹੈ। ਉਹਨਾਂ ਨੂੰ ਸਥਾਨਕ ਲੋਕਾਂ ਨੂੰ ਮੁਕਾਬਲਾ ਦਿੰਦਿਆਂ ਦਰਸਾਇਆ ਗਿਆ ਹੈ। ਇਹਨਾਂ ਮੁਲਕਾਂ ਦੇ ਮੁਜ਼ਾਹਰਿਆਂ ਦੇ ਵਿੱਚ ਅਜਿਹੇ ਨਾਅਰੇ ਲਗਾਏ ਗਏ ਨੇ ਜਿਵੇਂ ਕਿ ਪ੍ਰਵਾਸੀ ਸਥਾਨਕ ਲੋਕਾਂ ਦੀਆਂ ਨੌਕਰੀਆਂ ਲੈ ਰਹੇ ਨੇ, ਭਲਾਈ ਕਾਰਜਾਂ ਉੱਤੇ ਦਬਾਅ ਪਾ ਰਹੇ ਨੇ ਜਾਂ ਪ੍ਰਵਾਸੀ ਸਥਾਨਕ ਲੋਕਾਂ ਦੇ ਲਈ ਘਰਾਂ ਵਿੱਚ ਦਿੱਕਤ ਪੈਦਾ ਕਰਦੇ ਨੇ। ਦਿੱਲੀ ਦੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਸਕੂਲ ਆਫ ਸੋਸ਼ਲ ਸਾਇੰਸ ਦੇ ਸੈਂਟਰ ਫਾਰ ਪੋਲੀਟੀਕਲ ਸਟੱਡੀ ਦੇ ਵਿੱਚ ਸੁਧੀਰ ਕੁਮਾਰ ਸੁਥਾਰ ਅਸਿਸਟੈਂਟ ਪ੍ਰੋਫੈਸਰ ਨੇ। ਸੁਧੀਰ ਇੰਟਰਨੈਸ਼ਨਲ ਪੋਲਿਟਿਕਸ ਅਤੇ ਕਿਸਾਨੀ ਮੁਹਿੰਮ ਦੇ ਪੋਲਿਟਿਕਸ ਵਰਗੇ ਵਿਸ਼ੇ ਪੜ੍ਹਾਉਂਦੇ ਨੇ। ਸੁਧੀਰ ਕੁਮਾਰ ਨੂੰ ਜਦੋਂ ਇਸ ਬਾਰੇ ਪੁੱਛਿਆ ਗਿਆ ਕਿ ਇਹ ਮੁਜ਼ਾਹਰੇ ਦੇਸ਼ ਦੀਆਂ ਸਥਾਨਕ ਸਮੱਸਿਆਵਾਂ ਦਾ ਕਾਰਨ ਹਨ ਜਾਂ ਇਹ ਗਲੋਬਲ ਪੱਧਰ ਉੱਤੇ ਫੈਲੀ ਸੱਜੇ ਪੱਖੀ ਸੋਚ ਕਰਕੇ, ਤਾਂ ਉਹ ਕਹਿੰਦੇ ਨੇ ਇਹ ਦੋਵਾਂ ਦਾ ਮਿਸ਼ਰਣ ਹੈ। ਦਰਅਸਲ 1970-80 ਤੋਂ ਬਾਅਦ ਇੱਕ ਸੋਚ ਬਣੀ ਕਿ ਸਮਾਜਿਕ ਭਲਾਈ ਵੱਲ ਧਿਆਨ ਦੇਣਾ ਚਾਹੀਦਾ ਹੈ। 1990ਵਿਆਂ ਦੀ ਸ਼ੁਰੂਆਤ ਦੇ ਵਿੱਚ ਇਹ ਟ੍ਰੈਂਡ ਉਲਟ ਹੋਣ ਲੱਗਿਆ ਜਦੋਂ WTO ਦਾ ਗਠਨ ਹੋਇਆ, ਫ੍ਰੀ ਟ੍ਰੇਡ ਦੀ ਗੱਲ ਹੋਈ ਤਾਂ ਸਾਰੇ ਦੇਸ਼ਾਂ ਨੇ ਇਸ ਬਾਰੇ ਸਹਿਮਤੀ ਜਤਾਈ ਕਿ ਹੌਲੀ-ਹੌਲੀ ਫ੍ਰੀ ਟ੍ਰੇਡ ਨੂੰ ਪ੍ਰਮੋਟ ਕੀਤਾ ਜਾਵੇ। ਇਸ ਦੇ ਨਾਲ ਹੀ ਇਹ ਵੀ ਤੈਅ ਹੋਇਆ ਕਿ ਕਿਸਾਨੀ ਜਾਂ ਸਨਅਤਾਂ ਨੂੰ ਜੋ ਸਰਕਾਰੀ ਮਦਦ ਹੈ ਉਸ ਨੂੰ ਹੌਲੀ-ਹੌਲੀ ਘੱਟ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ 1990 ਦੇ ਦਹਾਕੇ ਦੇ ਵਿੱਚ ਇਹ ਵੀ ਵੇਖਿਆ ਗਿਆ ਕਿ ਭਾਰਤ, ਅਫਰੀਕਾ, ਏਸ਼ੀਆ ਤੇ ਹੋਰ ਦੇਸ਼ਾਂ ਦੇ ਲੋਕਾਂ ਦੇ ਵਿੱਚ ਪ੍ਰਵਾਸ ਦਾ ਟ੍ਰੈਂਡ ਸ਼ੁਰੂ ਹੋਇਆ। ਇਹਨਾਂ ਦੇਸ਼ਾਂ ਦੀ ਸਿੱਖਿਆ ਹਾਸਲ ਕਰ ਚੁੱਕੀ ਆਬਾਦੀ ਵਿਕਸਿਤ ਦੇਸ਼ਾਂ ਦੇ ਵਿੱਚ ਜਾਣਾ ਸ਼ੁਰੂ ਹੋ ਗਈ। ਉਹਨਾਂ ਦੇਸ਼ਾਂ ਦੇ ਵਿੱਚ ਵੀ ਕਾਮਿਆਂ ਦੀ ਕਾਫੀ ਮੰਗ ਸੀ। ਹੁਣ ਜਦੋਂ ਇੱਕ ਵੱਡੇ ਤਬਕੇ ਦੀ ਸਮਾਜਿਕ ਭਲਾਈ ਦੀਆਂ ਸਕੀਮਾਂ ਘੱਟ ਹੋਣੀਆਂ ਸ਼ੁਰੂ ਹੋਈਆਂ ਤਾਂ ਇਹਨਾਂ ਸਨਅਤਾਂ ਦਾ ਵਿਸਥਾਰ ਹੋਇਆ ਅਤੇ ਪ੍ਰਵਾਸੀਆਂ ਦੀ ਆਬਾਦੀ ਵਧੀ, ਤਾਂ ਸੱਜੇ ਪੱਖੀ ਵਰਗ ਦੇ ਵਿੱਚ ਇਹ ਸਿਆਸੀ ਤੌਰ ਤੇ ਦਰਸਾਇਆ ਗਿਆ ਕਿ ਇਹ ਸਭ ਦੇ ਲਈ ਇਸ ਲਈ ਹੋ ਰਿਹਾ ਕਿਉਂਕਿ ਪ੍ਰਵਾਸੀਆਂ ਕਾਰਨ ਸਰੋਤਾਂ ਉੱਤੇ ਦਬਾਅ ਪੈ ਰਿਹਾ ਅਤੇ ਸਰਕਾਰ ਸਮਾਜਿਕ ਭਲਾਈ ਦੇ ਕਾਰਜ ਨਹੀਂ ਕਰ ਰਹੀ। ਡਾਕਟਰ ਸਹਾਨਾ ਜਰਮਨੀ ਦੇ ਮਿਊਨਿਕ ਦੇ ਵਿੱਚ ਸਥਿਤ ਯੂਨੀਵਰਸਿਟੀ LMU ਦੇ ਵਿੱਚ ਮੀਡੀਆ ਐਂਥਰੋਪੋਲੋਜੀ ਦੇ ਪ੍ਰੋਫੈਸਰ ਨੇ। ਉਹ ਕਹਿੰਦੇ ਨੇ ਕਿ ਪ੍ਰਵਾਸ ਦੀਆਂ ਨੀਤੀਆਂ ਅਤੇ ਪ੍ਰਵਾਸੀਆਂ ਵਿਰੁੱਧ ਹੋਣ ਵਾਲੇ ਪ੍ਰਦਰਸ਼ਨ ਪੱਛਮੀ ਦੇਸ਼ਾਂ ਦੇ ਵਿੱਚ ਵੱਧ ਰਹੀ ਸੱਜੇ ਪੱਖੀ ਚਰਚਾਵਾਂ ਤੋਂ ਬਹੁਤ ਹੱਦ ਤੱਕ ਪ੍ਰਭਾਵਿਤ ਨੇ। ਪ੍ਰਵਾਸੀ ਵਿਰੋਧੀ ਭਾਵਨਾਵਾਂ ਦਾ ਜਨਮ ਅਕਸਰ ਇੱਕ ਪੀੜਤ ਹੋਣ ਦਾ ਅਹਿਸਾਸ ਤੋਂ ਹੁੰਦਾ ਹੈ ਕਿ ਇਹ ਪ੍ਰਵਾਸੀ ਬਿਨਾਂ ਹੱਕ ਦੇ ਉਹਨਾਂ ਭਲਾਈ ਕਾਰਜਾਂ ਦਾ ਲਾਹਾ ਤੇ ਆਰਥਿਕ ਲਾਭ ਲੈ ਰਹੇ ਨੇ ਜਿਨ੍ਹਾਂ ਉੱਤੇ ਸਥਾਨਕ ਲੋਕਾਂ ਦਾ ਹੱਕ ਬਣਦਾ ਹੈ, ਅਤੇ ਇੱਕ ਡਰ ਦੇ ਅਹਿਸਾਸ ਤੋਂ ਵੀ ਉਹ ਪ੍ਰਵਾਸੀ ਰਾਸ਼ਟਰੀ ਸੱਭਿਆਚਾਰ ਅਤੇ ਸੁਰੱਖਿਆ ਲਈ ਖਤਰਾ ਬਣਦੇ ਨੇ। ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਅਰਥਚਾਰੇ ਤੋਂ ਇਲਾਵਾ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਹੁੰਦੇ ਮੁਜ਼ਾਹਰਿਆਂ ਪਿੱਛੇ ਇੱਕ ਹੋਰ ਡਰ ਵੀ ਹੈ। ਉਹ ਹੈ ਇਹਨਾਂ ਕਰਕੇ ਸੱਭਿਆਚਾਰ ਅਤੇ ਦੇਸ਼ ਦੀ ਅਸਲ ਪਹਿਚਾਣ ਦਾ ਘਾਣ ਹੋ ਰਿਹਾ ਹੈ। ਮੁਜ਼ਾਹਰਾ ਕਰਨ ਵਾਲੇ ਲੋਕ ਅਕਸਰ ਪ੍ਰਵਾਸ ਨੂੰ ਦੇਸ਼ ਦੇ ਸੱਭਿਆਚਾਰ, ਧਰਮ, ਭਾਸ਼ਾ ਤੇ ਰਵਾਇਤਾਂ ਦੇ ਲਈ ਖਤਰਾ ਮੰਨਦੇ ਨੇ। ਪ੍ਰਵਾਸੀਆਂ ਖਿਲਾਫ ਅਜਿਹੇ ਮੁਜ਼ਾਹਰੇ ਕਿਸੇ ਮੁਲਕ ਦੇ ਸੱਭਿਆਚਾਰ ਜਾਂ ਪਛਾਣ ਦੀ ਰੱਖਿਆ ਕਰਨ ਦੇ ਇਰਾਦਿਆਂ ਉੱਤੇ ਕੇਂਦਰਿਤ ਕਿਉਂ ਹੁੰਦੇ ਨੇ? ਇਸ ਬਾਰੇ ਸੁਧੀਰ ਕੁਮਾਰ ਕਹਿੰਦੇ ਨੇ ਕਿ ਗਲੋਬਲ ਪੱਧਰ ਉੱਤੇ ਸੱਭਿਆਚਾਰ ਅਤੇ ਪਹਿਚਾਣ ਉੱਤੇ ਆਧਾਰਿਤ ਰਾਸ਼ਟਰਵਾਦ ਨੇ ਬਾਕੀ ਸਿਆਸੀ ਮੁੱਦਿਆਂ ਉੱਤੇ ਹੁੰਦੀ ਸਿਆਸਤ ਨੂੰ ਪਿੱਛੇ ਧੱਕ ਦਿੱਤਾ ਹੈ। ਨਸਲ ਅਤੇ ਰਾਸ਼ਟਰਵਾਦ ਦੀ ਸਿਆਸਤ ਦੇ ਨਾਲ-ਨਾਲ ਇੱਕ ਹੋਰ ਸਿਆਸਤ ਵੀ ਨਾਲ ਜੁੜ ਜਾਂਦੀ ਹੈ, ਉਹ ਹੈ ਮਹਾਨਤਾ ਦੀ ਸਿਆਸਤ। ਸੁਧੀਰ ਕੁਮਾਰ ਹਾਲ ਹੀ ਦੇ ਵਿੱਚ ਲੰਡਨ ਵਿੱਚ ਹੋਏ ਮੁਜ਼ਾਹਰਿਆਂ ਵੇਲੇ ਉੱਥੇ ਹੀ ਮੌਜੂਦ ਸਨ। ਉਹਨਾਂ ਦੇ ਤਜਰਬੇ ਦੇ ਮੁਤਾਬਕ ਉਹ ਦੱਸਦੇ ਨੇ ਕਿ ਮੈਂ ਵੇਖਿਆ ਕਿ ਇਹਨਾਂ ਪ੍ਰਦਰਸ਼ਨਾਂ ਦੇ ਵਿੱਚ ਹਿੱਸਾ ਲੈਣ ਵਾਲੇ ਕਈ ਲੋਕ ਇਹ ਕਹਿ ਰਹੇ ਸਨ ਕਿ ਬ੍ਰਿਟੇਨ ਕਿਸੇ ਵੇਲੇ ਮਹਾਨ ਹੋਇਆ ਕਰਦਾ ਸੀ ਅਤੇ ਇੱਕ ਵਾਰ ਮੁੜ ਇਸ ਨੂੰ ਮਹਾਨ ਬਣਾਉਣਾ ਹੈ। ਇਹ ਭਾਵਨਾ ਤੁਹਾਨੂੰ ਹਰ ਸਮਾਜ ਦੇ ਹਰ ਦੇਸ਼ ਦੇ ਵਿੱਚ ਦਿਖਾਈ ਦੇਵੇਗੀ। ਇਹ ਮਹਾਨਤਾ ਨੂੰ ਪਰਿਭਾਸ਼ਿਤ ਕਰਨ ਦਾ ਵਿਗੜਿਆ ਰੂਪ ਹੈ ਅਤੇ ਜਦੋਂ ਇਹ ਰਾਸ਼ਟਰਵਾਦ ਦੇ ਨਾਲ ਮਿਲ ਜਾਂਦਾ ਤਾਂ ਕਾਫੀ ਖਤਰਨਾਕ ਵੀ ਹੋ ਜਾਂਦਾ ਹੈ। ਡਾਕਟਰ ਸੋਹਾਨਾ ਇਸ ਬਾਰੇ ਕਹਿੰਦੇ ਨੇ ਕਿ ਸੱਜੇ ਪੱਖੀ ਚਰਚਾਵਾਂ ਦਾਅਵਾ ਕਰਦੀਆਂ ਨੇ ਕਿ ਉਹ ਰਾਸ਼ਟਰੀ ਸੱਭਿਆਚਾਰ ਅਤੇ ਪਹਿਚਾਣ ਦੀ ਰੱਖਿਆ ਕਰਨ ਦੇ ਮਿਸ਼ਨ ਦੇ ਨਾਲ ਪ੍ਰੇਰਿਤ ਨੇ। ਇਸ ਲਈ ਇਸ ਨੂੰ ਅਸੀਂ ਸੱਭਿਆਚਾਰਕ ਨਸਲਵਾਦ ਦੇ ਵਜੋਂ ਵੇਖ ਸਕਦੇ ਹਾਂ, ਜੋ ਸੱਭਿਆਚਾਰਕ ਇਕਸਾਰਤਾ ਦੇ ਵਿਚਾਰਾਂ ਅਤੇ ਇਹਨਾਂ ਧਾਰਨਾਵਾਂ ਦੇ ਆਧਾਰ ਤੇ ਪ੍ਰਵਾਸੀਆਂ ਨੂੰ ਬਾਹਰ ਕੱਢਣ ਨੂੰ ਜਾਇਜ਼ ਠਹਿਰਾਉਂਦਾ ਹੈ ਕਿ ਪ੍ਰਵਾਸੀ ਸੱਭਿਆਚਾਰਕ ਤੌਰ ਤੇ ਕਾਬਿਲ ਨਹੀਂ ਹਨ। ਪਰ ਇਸ ਤਰ੍ਹਾਂ ਦਾ ਸੱਭਿਆਚਾਰਕ ਨਸਲਵਾਦ ਅਕਸਰ ਜੈਵਿਕ ਨਸਲਵਾਦ ਦੇ ਨਾਲ ਜੁੜਿਆ ਹੁੰਦਾ ਹੈ, ਭਾਵੇਂ ਇਹ ਖੁੱਲ੍ਹ ਕੇ ਪ੍ਰਗਟ ਨਾ ਕੀਤਾ ਗਿਆ ਹੋਵੇ। ਉਧਰ ਦੂਜੇ ਪਾਸੇ ਪ੍ਰਵਾਸੀਆਂ ਨੂੰ ਸੁਰੱਖਿਆ ਅਤੇ ਜੁਰਮ ਦੇ ਲਈ ਵੀ ਕਿਤੇ ਨਾ ਕਿਤੇ ਕਈ ਦੇਸ਼ਾਂ ਦੇ ਲੋਕ ਜ਼ਿੰਮੇਵਾਰ ਮੰਨ ਰਹੇ ਨੇ। ਪ੍ਰਵਾਸੀਆਂ ਬਾਰੇ ਇੱਕ ਹੋਰ ਪੈਟਰਨ ਵੇਖਿਆ ਗਿਆ ਹੈ ਕਿ ਉਹਨਾਂ ਨੂੰ ਮੁਜਰਮਾਂ ਦੇ ਵਜੋਂ ਪੇਸ਼ ਕੀਤਾ ਜਾਂਦਾ ਹੈ ਤੇ ਦਿਖਾਇਆ ਜਾਂਦਾ ਹੈ ਕਿ ਸਮਾਜ ਦੇ ਵਿੱਚ ਵੱਧ ਰਹੇ ਜੁਰਮ ਲਈ ਉਹ ਜ਼ਿੰਮੇਵਾਰ ਨੇ। ਡਾਕਟਰ ਸਹਾਨਾ ਕਹਿੰਦੇ ਨੇ ਕਿ ਪ੍ਰਵਾਸੀ ਸੁਰੱਖਿਆ ਤੇ ਰਾਸ਼ਟਰੀ ਸੁਰੱਖਿਆ ਸੰਬੰਧੀ ਚਿੰਤਾਵਾਂ ਦੇ ਲਈ ਇੱਕ ਆਸਾਨ ਹਵਾਲਾ ਬਣ ਜਾਂਦੇ ਨੇ। ਪ੍ਰਵਾਸੀ ਪਿਛੋਕੜ ਵਾਲੇ ਲੋਕਾਂ ਦੇ ਨਾਲ ਸੰਬੰਧਿਤ ਅਪਰਾਧ ਦੀਆਂ ਘਟਨਾਵਾਂ ਨੂੰ ਇੰਜ ਪੇਸ਼ ਕੀਤਾ ਜਾਂਦਾ ਹੈ ਜਿਵੇਂ ਉਹ ਆਮ ਹੀ ਹੋਣ ਅਤੇ ਉਹਨਾਂ ਨੂੰ ਪ੍ਰਵਾਸੀ ਹਮਾਇਤੀ ਨੀਤੀਆਂ ਦਾ ਅਟਲ ਨਤੀਜਾ ਦਰਸਾਇਆ ਜਾਂਦਾ ਹੈ। ਉਹ ਕਹਿੰਦੇ ਨੇ ਕਿ ਬੇਸ਼ੱਕ ਪੈਸਿਆਂ ਦੀ ਕਮੀ ਅਤੇ ਕੋਵਿਡ ਕਰਕੇ ਲੋਕ ਹੋਰ ਜ਼ਿਆਦਾ ਤਣਾਅ ਅਤੇ ਡਰ ਦੇ ਵਿੱਚ ਆ ਗਏ। ਇਸ ਕਰਕੇ ਸਮਾਜ ਵਿੱਚ ਉਹਨਾਂ ਲਈ ਕਿਸੇ ਹੋਰ ਨੂੰ ਦੋਸ਼ ਦੇਣਾ ਵੀ ਹੋਰ ਜ਼ਿਆਦਾ ਆਸਾਨ ਹੋ ਗਿਆ। ਦੂਜੇ ਪਾਸੇ ਦੁਨੀਆ ਵਿੱਚ ਕਈ ਕਿਸਮਾਂ ਦੇ ਅਪਰਾਧੀ ਨੇ ਜੋ ਵੱਡੇ ਅਪਰਾਧ ਕਰਦੇ ਨੇ ਅਤੇ ਜ਼ਿਆਦਾ ਨੁਕਸਾਨ ਕਰਦੇ ਨੇ, ਪਰ ਫਿਰ ਵੀ ਪ੍ਰਵਾਸੀਆਂ ਨੂੰ ਮੁੱਖ ਦੋਸ਼ੀ ਦਿਖਾਇਆ ਜਾਂਦਾ ਹੈ, ਜੋ ਹਕੀਕਤ ਨਾਲ ਮੇਲ ਨਹੀਂ ਖਾਂਦਾ।
ਉਧਰ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਉੱਪਰ ਇਹ ਪ੍ਰੋਪੇਗੈਂਡਾ ਜ਼ੋਰ ਫੜ ਗਿਆ। ਸੋਸ਼ਲ ਮੀਡੀਆ ਅੱਜਕੱਲ੍ਹ ਪ੍ਰਵਾਸੀ ਵਿਰੋਧੀ ਪ੍ਰਦਰਸ਼ਨਾਂ ਵਿੱਚ ਵੱਡੀ ਭੂਮਿਕਾ ਨਿਭਾ ਰਿਹਾ ਹੈ। ਫੇਸਬੁੱਕ, ਟਵਿੱਟਰ, ਯੂਟਿਊਬ ਵਰਗੇ ਪਲੇਟਫਾਰਮਾਂ ਤੇ ਝੂਠੀਆਂ ਖਬਰਾਂ, ਅਫਵਾਹਾਂ ਅਤੇ ਡਰ ਪੈਦਾ ਕਰਨ ਵਾਲੇ ਸੁਨੇਹੇ ਤੇਜ਼ੀ ਦੇ ਨਾਲ ਫੈਲ ਰਹੇ ਨੇ। ਇਹਨਾਂ ਰਾਹੀਂ ਛੋਟੇ-ਛੋਟੇ ਗਰੁੱਪ ਇਕੱਠੇ ਹੋ ਕੇ ਵੱਡੇ ਪ੍ਰਦਰਸ਼ਨਾਂ ਦਾ ਰੂਪ ਧਾਰ ਲੈਂਦੇ ਨੇ। ਡਾਕਟਰ ਸਹਾਨਾ ਕਹਿੰਦੇ ਨੇ ਕਿ ਸੋਸ਼ਲ ਮੀਡੀਆ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ। ਇਹ ਵੱਖ-ਵੱਖ ਕਿਸਮ ਦੀਆਂ ਸ਼ਿਕਾਇਤਾਂ ਜਾਂ ਫਿਰ ਸ਼ਿਕਵਿਆਂ ਨੂੰ ਇਕੱਠਾ ਕਰਦਾ ਹੈ ਅਤੇ ਉਹਨਾਂ ਨੂੰ ਇਕੱਠਾ ਕਰਕੇ ਇਹੋ ਜਿਹਾ ਪ੍ਰਭਾਵ ਪੈਦਾ ਕਰਦਾ ਹੈ ਕਿ ਪ੍ਰਵਾਸੀਆਂ ਦੇ ਖਤਰੇ ਦੁਨੀਆ ਭਰ ਦੇ ਸਾਂਝੇ ਮਸਲੇ ਬਣ ਜਾਂਦੇ ਨੇ। ਡਾਕਟਰ ਸੁਧੀਰ ਕਹਿੰਦੇ ਨੇ ਕਿ ਕਿਸੇ ਵੀ ਦੇਸ਼ ਦੇ ਜਿਹੜੇ ਮੂਲ ਨਿਵਾਸੀ ਹੁੰਦੇ ਨੇ, ਉਹਨਾਂ ਬਾਰੇ ਅਸੀਂ ਕਹਿ ਸਕਦੇ ਹਾਂ ਕਿ ਉਹ ਵਧਦੀਆਂ ਜੁਰਮ ਦੀਆਂ ਵਾਰਦਾਤਾਂ ਦੇ ਲਈ ਪ੍ਰਵਾਸੀਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਇਸ ਦੇ ਨਾਲ ਇਹ ਵੀ ਸਮਝਣਾ ਪਵੇਗਾ ਕਿ ਲੰਬੇ ਸਮੇਂ ਤੋਂ ਰਹਿ ਰਹੇ ਪ੍ਰਵਾਸੀ ਲੋਕ ਮੂਲ ਨਿਵਾਸੀਆਂ ਦੀ ਨੇੜਤਾ ਹਾਸਲ ਕਰਨ ਦੇ ਲਈ ਉਹਨਾਂ ਦੇ ਬਿਰਤਾਂਤ ਦੀ ਹਮਾਇਤ ਕਰਦੇ ਨੇ। ਉਹ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦੀ ਪੀੜ੍ਹੀ ਤਾਂ ਬਹੁਤ ਸਮਝਦਾਰ ਹੈ, ਕਾਬਿਲ ਅਤੇ ਸਾਫ਼ ਅਕਸ ਵਾਲੀ ਹੈ। ਇਹ ਤਾਂ ਨਵੇਂ ਪ੍ਰਵਾਸੀ ਨੇ ਜੋ ਮਾਹੌਲ ਨੂੰ ਖਰਾਬ ਕਰਦੇ ਨੇ, ਉਹਨਾਂ ਕਰਕੇ ਹੀ ਸਮੱਸਿਆਵਾਂ ਵਧ ਰਹੀਆਂ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।